ਬਾਰਾਂ ਤੇਰਾਂ ਸੌ ਘੰਟਾ। ਇਹ ਬਾਈ ਬਹੁਤ ਘੱਟ ਚੱਲਿਆ ਹੋਇਆ, ਅੱਠ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਰੰਗ ਪੇਂਟ ਦਾ?
ਰੰਗ ਪੇਂਟ ਬਾਈ ਮਾੜੀ ਮੋਟੀ ਟੱਚਿੰਗ ਹੁੰਦੀ ਹੈਗੀ, ਪੁਰਾਣਾ ਟਰੈਕਟਰ ਗਿਆਰਾਂ ਮਾਡਲ ਆ, ਮਾੜੀ ਮੋਟੀ ਹੈਗੀ ਆ, ਝੂਠ ਤੂਫਾਨ ਕੋਈ ਨਹੀਂ।
ਠੀਕ ਹੈ ਜੀ, ਠੀਕ।
ਪੂਰਾ ਚੰਗਾ ਟਰੈਕਟਰ ਆ, ਓਰੀਜਨਲ ਹਾਈ ਬੈਕ ਵਾਲਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ barnala tractor mandi ਤੇ। ਬਾਈ ਲੱਖੀ ਆਪਣੇ ਨਾਲ ਜੁੜਿਆ, ਕਰਦੇ ਆ ਗੱਲ ਵੀ ਕਿੰਨੇ ਟਰੈਕਟਰ ਲੈ ਕੇ ਆਇਆ। ਸਤਿ ਸ੍ਰੀ ਅਕਾਲ ਬਾਈ ਲੱਖੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਇਆ?
ਟਰੈਕਟਰ ਬਾਈ ਪੰਜ ਸੀ, ਇੱਕ ਵੇਚ ਗਿਆ, ਚਾਰ ਨੇ ਹੁਣ ਆਪਣੇ।
ਚਾਰ ਨੇ।
ਹਾਂਜੀ ਹਾਂ, ਉੱਚੀ ਕੰਡੀਸ਼ਨ ਸਾਰੀ ਬਾਈ, ਕਾਪੀ ਕਾਗਜ਼ ਦੇ ਓਕੇ ਬਾਈ ਸਾਰੇ, ਜਮਾ ਜਮਾ ਬਾਈ ਓਕੇ ਲਿਆਉਣੇ ਆਪਾਂ ਪੂਰੇ ਤਸੱਲੀ ਵਾਲੇ ਟਰੈਕਟਰ ਨੇ।
ਤੇ ਉੱਚੀਆਂ ਕੰਡੀਸ਼ਨਾਂ ਦੇ ਨੇ ਸਾਰੇ, ਕਾਪੀ ਕਾਗਜ਼ਾਂ ਦੇ ਜਮਾ, ਇੰਜਨ ਗੇਅਰ ਦੇ ਤਸੱਲੀ ਵਾਲੇ।
ਹਾਂਜੀ
ਠੀਕ ਹੈ, ਹੁਣ ਆਪਾਂ ਅਰਜਨ ਤੋਂ ਸਟਾਰਟ ਕਰਦੇ ਆਂ, ਛੇ ਸੌ ਪੰਜ ਤੋਂ। ਲੱਖੀ, ਇਹਦੇ ਬਾਰੇ ਦੱਸੀ ਕਰਾ ਡਿਟੇਲ ਚ।
ਹਾਂਜੀ। ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ, ਤੇ ਛੇ ਸੌ ਪੰਜ, ਪੰਜ ਲੱਖ ਸਤਾਹਠ ਹਜ਼ਾਰ ਇਹਦਾ ਮੁੱਲ ਕਰਦੇ ਆ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਈਡ ਗੇਅਰ ਆ ਤੇ ਪੀ ਵੀ ਤੇਰਾਂ ਨੰਬਰ ਆ ਤੇ ਪੂਰਾ ਚੰਗਾ ਟਰੈਕਟਰ ਆ।
ਕਿੰਨੇ ਕੁ ਘੰਟੇ ਚੱਲਿਆ?
ਇਹ ਚੱਲਿਆ ਹੋਣਾ ਬਾਈ ਬਾਰਾਂ ਤੇਰਾਂ ਸੌ ਘੰਟਾ।
ਬਾਰਾਂ ਤੇਰਾਂ ਸੌ ਘੰਟਾ ਚੱਲਿਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕੀਤੀ ਜਾਵੇ?
ਟਾਇਰ ਬਾਈ ਇਹਦੇ ਪਿਛਲੇ ਐਮ ਆਰ ਐਫ ਦੇ ਨੱਬੇ ਪੈਸੇ ਨਾਲ ਦੇ ਆ, ਮੂਰਲੇ ਆ ਵੱਡੇ ਪਵਾਏ ਵੇ ਸ਼ੌਂਕੀ ਆ ਅਲਾਇੰਸ ਦੇ।
ਠੀਕ ਹੈ ਜੀ, ਠੀਕ ਹੈ ਜੀ, ਰੇਡੀਅਲ।
ਹਾਂ, ਰੇਡੀਅਲ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ?
ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ।
ਠੀਕ ਹੈ। ਯੂ ਵਗੈਰਾ ਲੱਗੀ ਹੋਈ ਹੈ, ਡੰਡਾ ਫੱਟੀ ਡਰਾਵਲ ਨਾਲ ਹੈ
ਹਾਂਜੀ ਹਾਂਜੀ। ਸਾਰਾ ਕੁਝ ਓਰੀਜਨਲ ਸਮਾਨ ਸਾਰਾ ਬਾਈ।
ਨਾਲ ਦਾ।
ਹਾਂਜੀ।
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਹੈ ਤੇ ਬਾਕੀ ਕੰਟੈਕਟ ਬਾਈ ਨਾਲ ਤੁਸੀਂ ਕਰ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਆਜੋ ਵੀ ਮੂਹਰੇ ਸੱਤ ਸੌ ਚੁਤਾਲੀ ਆ ਗਿਆ ਐਕਸ ਟੀ, ਕਹਿੰਦਾ ਮੈਨੂੰ ਲਾ ਵਧਾਈਆਂ ਤੇ ਚੱਲਿਆ
ਇਹ ਬਾਈ ਬਹੁਤ ਘੱਟ ਚੱਲਿਆ ਹੋਇਆ, ਅੱਠ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਅੱਠ ਸੌ ਘੰਟਾ ਕੁੱਲੀ।
ਹਾਂ ਬਾਈ, ਫੁੱਲ ਜਮਾ ਓਰੀਜਨਲ ਚੱਲਿਆ ਹੋਇਆ ਅੱਠ ਸੌ ਘੰਟਾ, ਕੋਈ ਮੀਟਰ ਨਾ ਸੇੜ ਸਾੜ ਨਹੀਂ, ਕੁਛ ਨਹੀਂ।
ਠੀਕ ਹੈ, ਠੀਕ ਹੈ, ਚਾਹੇ ਬੰਦਾ ਚੈੱਕ ਕਰਾ ਲੇ ਹੈ।
ਹਾਂ ਵੀਰੇ, ਜਮਾ
ਠੀਕ ਹੈ, ਔਨ ਰਿਕਾਰਡ ਸਰਵਿਸ ਹੋਣੀ ਫਿਰ ਤਾਂ।
ਔਨ ਰਿਕਾਰਡ ਆ ਬਾਈ ਜਮਾ।
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਹਜੇ ਪਰਚੀਆਂ ਪੁਰਚੀਆਂ ਲੱਗੀਆਂ ਹੀ ਪਈਆਂ ਨੇ, ਅੱਠ ਸੌ ਘੰਟਾ ਚੱਲਿਆ ਤੇ ਸੀਲਡ ਟਰੈਕਟਰ ਹੈ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਬਾਈ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਨਾਲ ਦੇ ਟਾਇਰ ਆ,
ਨਾਲ ਦੇ ਟਾਇਰ ਨੇ ਪਚਾਨਵੇਂ ਪੈਸੇ ਨੇ ਬਾਈ, ਪਾਵਰ ਕਟਾਈ ਚ ਆ ਗਿਆ, ਖੁੱਲ੍ਹਵੇਂ ਹਿੱਸੇ ਵਾਲਾ ਤੇ ਫੁੱਲ ਟੌਪ ਮਾਡਲ ਹੈ ਤੇ ਲਫਾਫੇ ਜੇ ਵੀ ਹਜੇ ਚੜੇ ਪਏ ਨੇ।
ਫੁੱਲ ਟੌਪ ਮਾਡਲ tractor.
ਲੱਖੀ ਸਾਤਰੀ ਹੈਗੀ ਇਹਦੇ ਨਾਲ,
ਸਤਰੀ ਹੈਗੀ ਆ ਬਾਈ, ਜਮਾ ਕੱਪੜੇ ਵਾਲੀ ਨਵੀਂ ਸਤਰੀ ਆ।
ਕੱਪੜੇ ਵਾਲੀ ਬਿਲਕੁਲ ਨਵੀਂ ਸਾਤਰੀ ਹੈ ਬਾਈ ਨਾਲ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਲੱਖੀ ਕਿੰਨੇ ਆ ਗਿਆ ਸੀ?
ਦੋ ਹਜ਼ਾਰ ਬਾਈ ਬਾਈ।
ਬਾਈ। ਤੇ ਜੇ ਲੱਖੀ ਰੇਟ ਦੀ ਗੱਲ ਕਰੀਏ,
ਰੇਟ ਇਹਦਾ ਬਾਈ ਛੇ ਲੱਖ ਪੰਤਾਲੀ ਹਜ਼ਾਰ, ਪੀ ਬੀ ਉੱਨੀ ਨੰਬਰ ਆ, ਲੋਕਲ।
ਲੋਕਲ ਨੰਬਰ ਹੈ, ਛੇ ਲੱਖ ਪੰਤਾਲੀ ਡਿਮਾਂਡ ਹੈ, ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਮਿੱਤਰੋ ਕੀਤਾ ਜਾਊ।
ਹਾਂਜੀ, ਪੰਤਾਲੀ ਹਜ਼ਾਰ। ਹਾਂਜੀ, ਡਿਮਾਂਡ ਆ ਬਾਈ, ਮਾਨਤਾਨ ਹੋ ਜੂ ਬਾਈ।
ਟਰੈਕਟਰ ਲਿਸਕਾਂ ਪਿਆ ਮਾਰਦਾ, ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਿਰਾਂ। ਮੂਹਰੇ ਜੌਂਡੀਅਰ ਆ ਗਿਆ ਤਰਵੰਜਾ ਦਸ ਕਾਲੇ ਢਿੱਡ ਵਾਲਾ। ਲੱਖੀ, ਇਹਦੀ ਡਿਮਾਂਡ ਜ਼ਿਆਦੇ ਹੈ?
ਇਹ ਬਾਈ ਇਹਦੀ ਡਿਮਾਂਡ ਜ਼ਿਆਦੇ ਆ ਗਿਆ, ਚੰਗੇ ਮੰਨਦੇ ਆ ਲੋਕ, ਇਹਦਾ ਖਰਚਾ ਖੁਰਚਾ ਘੱਟ ਗਿਣਿਆ ਜਾਂਦਾ।
ਠੀਕ ਹੈ,
ਹਾਂ, ਤੇ ਕੰਬਾਈਨ ਲਈ ਜ਼ਿਆਦਾ ਵਰਤਿਆ ਜਾਂਦਾ।
ਕਬੈਨ ਲਈ ਜ਼ਿਆਦੇ ਵਰਤਿਆ ਜਾਂਦਾ।
ਹਾਂਜੀ
ਤੇ ਜਿਵੇਂ ਇਹ ਚਮਕੀ ਜਾਂਦਾ ਕਾਲੇ ਢਿੱਡ ਵਾਲਾ, ਉਵੇਂ ਇੰਜਨ ਗੇਅਰ ਦਾ ਵੀ ਚੰਗਾ ਹੈ, ਰੰਗ ਪੇਂਟ ਦਾ?
ਹਾਂਜੀ ਹਾਂ, ਪੂਰਾ ਚੰਗਾ ਬਾਈ। ਰੰਗ ਪੇਂਟ ਬਾਈ ਮਾੜੀ ਮੋਟੀ ਟੱਚਿੰਗ ਹੁੰਦੀ ਹੈਗੀ, ਪੁਰਾਣਾ ਟਰੈਕਟਰ ਗਿਆਰਾਂ ਮਾਡਲ ਆ, ਮਾੜੀ ਮੋਟੀ ਹੈਗੀ ਆ, ਝੂਠ ਤੂਫਾਨ ਕੋਈ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਸਾਈਡ ਗੇਅਰ 'ਚ ਹੈ।
ਹਾਂ,
ਹੋਰ ਕੀ ਫਿਊਚਰ ਹੈ ਇਹਦੇ ਵਿੱਚ?
ਇਹ ਵੀਰੇ ਫੁੱਲ ਟਾਪ ਮਾਡਲ ਹੈਗਾ, ਹਿੱਸਾ ਖੁੱਲਦਾ, ਡਬਲ ਪੀਟੀਓ ਆ, ਡਿਸਟ੍ਰੀਬਿਊਟਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਟਾਇਰ ਇਹਦੇ ਹੈਗੇ ਪਚੱਤਰ ਪੈਸੇ, ਸੱਤਰ ਪਚੱਤਰ ਪੈਸੇ ਟਾਇਰ ਹੈਗੇ ਆ।
ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਲੱਖੀ? ਸੱਤਰ ਪਚੱਤਰ ਪੈਸੇ ਟਾਇਰ ਬਾਈ ਚੌਕੜਾ ਪਏ ਨੇ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਰੰਗ ਪੇਂਟ ਦਾ ਬਾਈ ਕਹਿੰਦਾ ਮਾੜਾ ਮੋਟਾ ਕਿਤੇ ਹੋਇਆ ਹੋਵੇ ਨਾ ਮਾਤਰ, ਉਹ ਕਹਿ ਨਹੀਂ ਸਕਦੇ, ਚੰਗਾ ਟਰੈਕਟਰ ਹੈ। ਤੇ ਬਾਈ ਜੀ ਮਾਡਲ ਇਹ ਕਿੰਨੇ ਆ ਗਿਆ ਸੀ?
ਇਹ ਦੋ ਹਜ਼ਾਰ ਗਿਆਰਾਂ ਜੀ, ਪੰਜ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਤੇ ਰੇਟ? ਪੰਜ ਲੱਖ ਦਸ ਹਜ਼ਾਰ ਡਿਮਾਂਡ ਹੈ।
ਹਾਂਜੀ, ਡਿਮਾਂਡ ਹੋ ਜੂ ਬਾਈ ਮਾਨ ਤੁਹਾਨੂੰ।
ਬਾਕੀ ਲੱਖੀ ਮੌਕੇ ਤੇ ਮੌਕੇ ਤੇ ਬਾਈ ਲੱਖੀ ਕਹਿੰਦਾ ਮਾਨ ਤਾਨ ਕਰ ਦਿਆਂਗੇ। ਟਰੈਕਟਰ ਚੰਗਾ, ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਨੌ ਸੌ ਤਰੇਹਠ ਐਫ ਏ ਈ, ਇਹਦੇ ਬਾਰੇ ਦੱਸੀ।
ਹਾਂਜੀ, ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ, ਫਸਟ ਓਨਰ ਆ, ਟਾਇਰ ਟੂਰ ਨਾਲ ਦੇ ਇਹਦੇ ਹੈਗੇ ਆ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ, ਠੀਕ ਹੈ ਜੀ। ਨੱਬੇ ਪਚਾਨਵੇਂ ਪੈਸੇ ਟਾਇਰ ਨੇ ਮਿੱਤਰੋ,
ਹਾਂ, ਪੂਰਾ ਚੰਗਾ ਟਰੈਕਟਰ ਆ, ਓਰੀਜਨਲ ਹਾਈ ਬੈਕ ਵਾਲਾ।
ਰੇਲ ਨਾਲ ਹਾਈ ਬੈਕ ਵਾਲਾ।
ਹਾਂਜੀ ਹਾਂਜੀ
ਠੀਕ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ, ਅਲੱਗ ਤੋਂ ਕਲੱਚ ਵਾਲਾ। ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ
ਹੋਰ ਕੀ ਕੀ ਫੀਚਰ ਨੇ ਇਹਦੇ ਵਿੱਚ?
ਬਸ ਆਹੀ ਲਾ ਥ੍ਰੀ ਸਪੀਡ ਹੁੰਦਾ ਗਾ, ਬਾਕੀ ਦਾ ਫੀਚਰ ਸੇਮ ਹੀ ਆ। ਓਰੀਜਨਲ ਬੈਕ ਵਾਲਾ ਆ ਜਾਂਦਾ, ਬਾਕੀ ਤੇ ਹਾਈ ਚ ਬੈਕ ਨਹੀਂ ਹੁੰਦੇ, ਓਰੀਜਨਲ ਹਾਈ ਚ ਬੈਕ ਆਉਂਦਾ।
ਹਾਂ, ਇਹ ਰੇਨ ਨਾਲ ਹਾਈ ਬੈਕ ਹੈ ਤੇ ਦੇਗੀ ਚੁੱਲ੍ਹੇ 'ਚ ਹੈ।
ਹਾਂ ਹਾਂਜੀ
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਰੰਗ ਪੇਂਟ ਦਾ ਵੀ ਬਾਈ ਉਨਾ ਹੀ ਰੀਜਨਲ ਹੈ, ਰੰਗ ਪੇਂਟ ਦਾ ਵੀ ਬਾਈ ਕਹਿੰਦਾ ਉਨੀ ਰੀਜਨਲ ਹੈ।
ਬਾਈ, ਓਰੀਜਨਲ।
ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਟਰੈਕਟਰ ਹੈ। ਐਮ ਆਰ ਐਫ ਦੇ ਟਾਇਰ ਨੇ ਮਿੱਤਰੋ ਤੇ ਸੀਸੇ ਵਾਂਗੂ ਚਮਕਦਾ ਟਰੈਕਟਰ। ਤੇ ਮਾਡਲ ਇਹ ਤੇ ਰੇਟ ਬਾਈ ਲੱਖੀ?
ਦੋ ਹਜ਼ਾਰ ਇੱਕੀ ਜੀ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਜੀ।
ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਲੱਖੀ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲੇ?
ਹਾਂ ਬਾਈ, ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲੇ
ਠੀਕ ਹੈ। ਹੁਣ ਇਸ ਵਕਤ ਕਿੰਨੇ ਕੁ ਖੜੇ ਨੇ ਹੋਰ?
ਬਾਈ। ਹੋਰ ਹੈਗੇ ਹੈਗੇ ਟਰੈਕਟਰ ਆਪਣੇ ਕੋਲੇ ਖੜੇ ਹੈਗੇ, ਦੋ ਤਿੰਨ ਟਰੈਕਟਰ ਹੋਰ ਵੀ ਹੈਗੇ ਵੀ ਜਿਹੜੇ ਇੱਥੇ ਆਏ ਨਹੀਂ, ਉਹ ਤਿਆਰੀ ਵਿਆਰੀ ਮਾੜੀ ਮੋਟੀ ਉਹਨਾਂ ਦੀ ਕਰਨ ਵਾਲੀ ਆ।
ਬਾਕੀ ਤਾਂ ਆਉਂਦੇ ਜਾਂਦੇ ਰਹਿੰਦੀ ਨੇ। ਹਾਂ ਠੀਕ ਹੈ, ਉਹ ਕਿਹੜੇ ਕਿਹੜੇ ਨੇ?
ਹਾਂਜੀ, ਮੈਸੀ ਹੈਗਾ ਬਾਈ ਆਪਣੇ ਕੋਲੇ ਬਵੰਜਾ ਪੰਤਾਲੀ, ਛੇ ਮਾਡਲ ਆ, ਤੇ ਫਾਰਮ ਟਰੈਕ ਸੱਠ ਆ ਗਿਆ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹ ਵੀ ਉੱਚੀਆਂ ਕੰਡੀਸ਼ਨਾਂ ਦੇ ਨੇ?
ਨਹੀਂ, ਉਹ ਮੈਸੀ ਆਪਾਂ ਕੱਟਿਆ ਬਾਈ ਵਿੱਚ ਟਰੈਕਟਰ ਦੇ, ਜੌਂਡੀਅਰ ਦੇ ਛੇ ਮਾਡਲ ਆ ਉਹ, ਪਰ ਕੰਡੀਸ਼ਨ ਦਾ ਚੰਗਾ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਜਿਹੜਾ ਦੂਜਾ ਸੋਨਾਲੀਕਾ ਕਹਿੰਦੇ ਹੋ,
ਉਹ ਫਾਰਮ ਆ ਬਾਈ, ਉਹ ਤਿੰਨ ਮਾਡਲ ਆ।
ਉਹ ਤਿੰਨ ਮਾਡਲ ਹੈ।
ਹਾਂਜੀ,
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਲੱਖੀ?
ਲੋਕੇਸ਼ਨ ਬਾਈ ਆਪਾਂ ਸੋਮਵਾਰ ਨੂੰ ਮੰਡੀ ਤੇ ਹੁੰਦੇ ਆ, ਬਾਕੀ ਦਿਨ ਹੰਡਿਆਏ ਸਟੈਂਡਰਡ ਚੌਂਕ 'ਚ ਆਪਣਾ ਸ਼ੋਰੂਮ ਬਣਾਇਆ ਹੋਇਆ, ਉੱਥੇ ਹੁੰਦੇ ਆ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਲੱਖੀ ਕਿੰਨਾ ਹੈ?
ਮੋਬਾਈਲ ਨੰਬਰ ਪਚਾਨਵੇਂ ਛੇ ਨੜਿਨਵੇਂ ਚੌਦਾਂ ਜ਼ੀਰੋ ਪਚਾਨਵੇਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਲੱਖੀ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਧੰਨਵਾਦ ਜੀ। ਕੋਈ ਚੱਕਰ।
ਤੇ ਲਓ ਵੀ ਮਿੱਤਰੋ, ਬਾਈ ਲੱਖੀ ਨੂੰ ਇੱਕ ਮੌਕਾ ਲਿਓ ਲਾਜ਼ਮੀ। ਸਤਿ ਸ੍ਰੀ ਅਕਾਲ ਜੀ।